ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਆਪਾਂ ਕਰਦੇ ਆ ਮਾਰਨਿੰਗ ਦਾ ਰੂਟੀਨ ਸ਼ੁਰੂ ਹਨਾ ਮਾਰਨਿੰਗ ਟਾਈਮ ਆਪਾਂ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਪਾਠ ਕੀਤਾ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ ਆਪਾਂ ਸਫਾਈਆਂ ਤੇ ਸ਼ੁਰੂ ਹੋਗੇ ਹੁਣ ਆਪਾਂ ਸਫਾਈ ਕਰਦੇ ਆ ਪਹਿਲਾਂ ਬਾਹਰ ਤੋਂ ਸਫਾਈ ਕਰਦੇ ਨੇ ਕਿਉਂਕਿ ਨੇਰੀਆਂ ਨਾਲ ਹਨਾ ਬਹੁਤ ਚਲਦੇ ਆ ਨੇ ਉਹਦੇ ਨਾਲ ਰੇਤਾ ਬਹੁਤ ਜ਼ਿਆਦਾ ਚੜ ਜਾਂਦਾ ਹੈ ਤੇ ਨਾ ਫਿਰ ਸਫਾਈ ਕਰਨੀ ਮਾਰਨਿੰਗ ਟਾਈਮ ਪਹਿਲਾਂ ਬਾਹਰ ਤੋਂ ਹੀ ਕਰ ਦੇਣਾ ਕਿਉਂਕਿ ਬਾਹਰ ਦੇ ਹੈ ਨਾ ਫਿਰ ਆਉਂਦਾ ਜਾਂਦਾ ਰਹਿੰਦੇ ਕੋਈ ਫਿਰ ਬੁਰਾ ਚਾ ਲੱਗਦਾ ਤੇ ਇਕੱਲੇ ਬੰਦਿਆਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਇਹ ਨਾ ਜੋ ਸਫਾਈਆਂ ਵਗੈਰਾ ਸਾਰੀਆਂ ਕਰਨੀਆਂ ਪੈਂਦੀਆਂ ਨੇ ਜਦ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੇਰੇ ਘਰ ਦਾ ਜਿਹੜਾ ਆਂਗਣ ਹੈ ਵਿਹੜਾ ਹੈ ਨਾ ਉਹ ਕਿੱਡਾ ਵੱਡਾ ਹੈਗਾ ਇਹਦੀ ਸਫਾਈ ਕਰਨ ਵਾਸਤੇ ਜੇ ਆਪਾਂ ਹਨਾ ਕਿਸੇ ਨੂੰ ਰੱਖੀਏ ਹੁਣ ਆਪਾਂ ਕੋਠੀਆਂ ਦੇ ਵਗੈਰਾ ਦੀ ਸਫਾਈ ਕਰਨ ਕਰਨ ਦੀ ਰੱਖਦੇ ਆ ਤਾਂ ਕਮ ਸੇ ਕਮ ਆਪਾਂ ਨਾ 2 2 3 3000 ਰੁਪਏ ਆਪਾਂ ਤੋਂ ਲੈਂਦੀਆਂ ਨੇ ਦੇਖੋ 2 3000 ਰੁਪਏ ਤੇ ਇਹ ਵਾਜ ਜਾਂਦਾ ਜ ਤੇ ਮੈਂ ਨਾ ਸਾਰੇ ਘਰ ਦੇ ਕੰਮ ਖੁਦ ਹੀ ਕਰਦੀ ਆ ਤੁਸੀਂ ਦੇਖਿਆ ਨਾ ਡੰਗਰ ਮੱਝਾਂ ਵਗੈਰਾ ਨੂੰ ਵੀ ਇਹ ਨਾ ਖੁਦ ਹੀ ਸੰਭਾਲਦੀ ਆ ਸੰਨੀ ਸਜ ਵਗੈਰਾ ਜੋ ਵੀ ਕਰਦੀ ਆ ਤੇ ਵੀ ਕਿ ਜਿਹੜੇ ਛੋਟੇ ਮੋਟੇ ਕੰਮ ਨੇ ਜਿੱਦਾਂ ਕਿ ਹੈ ਨਾ ਮਾਰਨਿੰਗ ਟਾਈਮ ਬ੍ਰੇਕਫਾਸਟ ਕਿਸੇ ਨੂੰ ਨਾਸ਼ਤਾ ਵਗੈਰਾ ਦੇਤਾ ਉਹ ਤਾਂ ਹੋ ਚੁੱਕਿਆਗਾ ਤੇ ਬਾਬਾ ਜੀ ਆਉਂਦੇ ਨੇ ਹੈ ਨਾ ਉਹਨਾਂ ਨੂੰ ਵੀ ਗਜਾ ਵਗੈਰਾ ਪਾਉਣੀ ਪੈਂਦੀ ਆ ਤੇ ਪ੍ਰਸ਼ਾਦਾ ਵੀ ਤਿਆਰ ਕਰਨਾ ਪੈਂਦਾ ਉਹਨਾਂ ਤੋਂ ਮੈਂ ਪਹਿਲਾਂ ਕਰ ਚੁੱਕੀ ਹਾਂ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਤੇ ਹੁਣ ਆਪਾਂ ਸਾਰੇ ਵਿੱਚ ਝਾੜੂ ਲਗਾ ਕੇ ਕਿਉਂਕਿ ਪਹਿਲਾਂ ਝਾੜੂ ਲਗਾਉਣਾ ਪੈਂਦਾ ਫੇਰ ਆਪਾਂ ਪੋਚਾ ਲਗ ਤੇ ਅੱਜ ਛੁੱਟੀ ਵੀ ਹੈਗੀ ਸਾਰਿਆਂ ਨੂੰ ਤੇ ਅੱਜ ਸ਼ਾਪਿੰਗ ਕਰਨ ਵੀ ਜਾਣਾ ਤਾਂ ਉਸ ਕਰਕੇ ਮੈਂ ਸੋਚਿਆ ਵੀ ਪਹਿਲਾਂ ਜਲਦੀ ਜਲਦੀ ਆਪਾਂ ਸਫਾਈਆਂ ਕਰ ਦਈਏ ਤੇ ਬੇਬੇ ਜੀ ਦਾ ਮੰਝਾ ਆਪਾਂ ਨੇ ਝਾੜ ਕੇ ਬਸਾਤਾ ਤੇ ਸਾਡੇ ਵੱਡੇ ਬੇਬੇ ਜੀ ਨੇ ਜਿਹੜੇ ਉਹ ਮੈਟ ਦੇ ਨੇ ਉਹਨਾਂ ਵਾਸਤੇ ਨਾ ਆਪਾਂ ਨੇ ਤੇ ਮੰਝੇ ਦੇ ਉੱਪਰ ਪਲਾਈ ਲਗਾਤੀ ਪਹਿਲਾਂ ਇਹ ਮੰਝੇ ਦੇ ਵਿੱਚ ਨਾ ਬਾਣ ਸੀਗਾ ਜਿਹਨੂੰ ਆਪਾਂ ਸੂਤ ਕਹਿੰਦੇ ਨੇ ਉਹ ਕੱਢ ਕੇ ਫਿਰ ਅਸੀਂ ਇਹ ਤੇ ਪਲਾਈ ਲਵਾਤੀ ਤੇ ਇਹ ਆਪਣਾ ਜਿਹੜਾ ਬਾਹਰ ਵਾਲੀ ਰਸੋਈ ਹੈਗੀ ਇਹ ਉਹ ਹੈਗੀ ਤੇ ਦੇਖੋ ਬਹੁਤ ਮਿੱਟੀ ਘੱਟਾ ਚੜ ਜਾਂਦਾ ਵੈਸੇ ਤਾਂ ਅੱਜ ਮੇਰਾ ਮੂਡ ਨਹੀਂ ਸੀਗਾ ਸਫਾਈ ਕਰਨ ਦਾ ਪਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਅੱਜ ਨਾ ਅਸੀਂ ਜਾਣਾ ਸੀਗਾ ਸ਼ਹਿਰ ਉਹਦੇ ਕਰਕੇ ਬਸ ਮੈਂ ਮੋਟੇ-ਮੋਟੇ ਜਾ ਕਿਤੇ-ਕਿਤੇ ਕੱਪੜਾ ਮਾਰਤਾ ਕਦੇ-ਕਿਤੇ ਕੱਪੜਾ ਮਾਰਤਾ ਜਿੱਦਾਂ ਕਿ ਆਪਾਂ ਉਹੀ ਮੰਨ ਲਿਆ ਜਾਂ ਹੁੰਦੇ ਹਨ ਵੀ ਅੱਜ ਕੰਮ ਕਰਨ ਨੂੰ ਮਨ ਨਹੀਂ ਕਰਦਾ ਉਦਾਂ ਕਰਕੇ ਫਿਰ ਆਪਾਂ ਨੇ ਥੋੜੀ ਜਿਹੀ ਸਫਾਈ ਵੀ ਕਰਤੀ ਤੇ ਕਰਦੇ-ਕਰਦੇ ਮੈਂ ਸੋਚਿਆ ਵੀ ਛੱਡੋ ਹਨਾ ਮਿੱਟੀ ਤਾਂ ਰੋਜ਼ ਬਹੁਤ ਜ਼ਿਆਦਾ ਪੈ ਜਾਂਦੀ ਹੈ ਗੱਡੀਆਂ ਦਾ ਵੀ ਉਦੋਂ ਪਰ ਜਾਂਦੀਆਂ ਨੇਗੀਆਂ ਤੇ ਹੁਣ ਆਪਾਂ ਦੂਸਰੇ ਤਾਂ ਆਪਣੇ ਗਏ ਹੋਏ ਸੀਗੇ ਟਿਊਸ਼ਨ ਤੇ ਗਏ ਹੋਏ ਸੀਗੇ ਪਾਪਾ ਕੁੜੀਆਂ ਨੂੰ ਲੈ ਕੇ ਤੇ ਬਿੜੇ ਵੇਟਾ ਅਜੇ ਸੁਤਾ ਪਿਆ ਸੀ ਆ ਮੈਂ ਸੋਚਿਆ ਵੀ फटाफट ਪਹਿਲਾਂ ਮੈਂ ਸਫਾਈ ਕਰਦਾ ਤੇ ਆਪਾਂ ਹੁਣ ਵੇੜਾ ਵੀ ਸੁੰਬਰ ਦਿੰਨੇ ਆ ਵੇੜਾ ਸੁੰਬਰਦੇ ਸੁੰਬਰਦੇ ਨਾਲ ਗਰਮੀ ਇੰਨੀ ਆ ਜਾਂਦੀ ਕਿਉਂਕਿ ਗਰਮੀ ਪਹਿਲਾਂ ਹੀ ਬਹੁਤ ਜ਼ਿਆਦਾ ਪੈ ਰਹੀ ਆ ਮੀਂਹ ਵੀ ਨਹੀਂ ਪੈ ਰਿਆ ਤੇ ਤੁਸੀਂ ਵੀ ਦੱਸਣਾ ਕਿ ਨਾ ਤੁਸੀਂ ਸਾਰੇ ਆਪਦੇ ਘਰ ਦੀ ਸਫਾਈਆਂ ਆਪ ਕਰਦੇ ਹੋ ਜਾਂ ਤੁਹਾਡੇ ਇਹਨੇ ਕੰਮ ਵਾਲੇ ਲੱਗੇ ਹੋਏ ਨੇ ਤੇ ਕੰਮ ਵਾਲਿਆਂ ਆਪ ਲਗਾ ਤਾਂ ਲੈਣੇ ਆ ਨਾ ਪਰ ਉਹ ਸਫਾਈ ਉਹਨੇ ਵਧੀਆ ਤਰੀਕੇ ਨਾਲ ਨਹੀਂ ਕਰਦੇ ਜਿੰਨੇ ਆਪਾਂ ਨਾ ਖੁਦ ਕਰਦੇਾਂਗੇ ਕਿਉਂਕਿ ਅੰਦਰੋਂ ਬਾਹਰੋਂ ਫੇਰ ਉਹਤੇ ਕੋ ਮੋਟਾ ਮੋਟਾ ਜਾਣਾ ਝਾੜੂ ਮਾਰ ਜਾਂਦੇ ਨੇਗੇ ਪਰ ਨੇਰੀਆਂ ਬਹੁਤ ਚਲਦੀਆਂ ਨੇ ਨਾ ਸਫਾਈ ਕਰਨ ਦਾ ਫਾਇਦਾ ਵੀ ਕੋਈ ਨਹੀਂ ਹੈਗਾ ਪਰ ਕਰੇ ਬਿਨਾ ਵੀ ਨਹੀਂ ਸਰਦਾ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿਣੇ ਆ ਪਰ ਜਿੱਦਾਂ ਕਿ ਹੈ ਨਾ ਸਰਬਜੀਤ ਦੀਦੀ ਵੀ ਕਹਿੰਦੇ ਸੀ ਕਿ ਕੋਈ ਹੈ ਨਾ ਇਦਾਂ ਵੀ ਨਹੀਂ ਕਹਿੰਦਾ ਵੀ ਹਾਂ ਤੁਸੀਂ ਥੱਕ ਗਏ ਹੋਵੋਗੇ ਚਲ ਬੈਠ ਜਾਓ 2 ਮਿੰਟ ਕਿਉਂਕਿ ਔਰਤ ਨਾ ਇੱਕ ਆਪਦੇ ਪਰਿਵਾਰ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਗਾ ਦਿੰਦੀ ਹੈਗੀ ਪਰ ਤੁਸੀਂ ਨਾ ਸਾਰੇ ਸਿਸਟਰ ਨਹੀਂ ਆਓ ਸੋ ਮੈਨੂੰ ਦੱਸਿਓ ਨਾ ਵੀ ਜਦੋਂ ਆਪਾਂ ਜਿੰਨਾ ਮਰਜ਼ੀ ਫਰੀ ਜਾਈਏ ਥੱਕ ਜਾਈਏ ਖੁਸ਼ ਵੀ ਹੋ ਜਾਈਏ ਨਾ ਆਪਾਂ ਨੂੰ ਘਰ ਵਿੱਚ ਕੋਈ ਇਹ ਵੀ ਨਹੀਂ ਪੁੱਛਦਾ ਵੀ ਤੁਸੀਂ ਰੋਟੀ ਖਾ ਲਈ ਜਾਂ ਨਹੀਂ ਖਾ ਲਈ ਹੈ ਨਾ ਤੁਸੀਂ ਥੱਕ ਤਾਂ ਨਹੀਂ ਗਏ ਤੁਸੀਂ ਰੈਸਟ ਕਰ ਲਓ ਤੇ ਪਰ ਉਹ ਫਿਰ ਵੀ ਹੈ ਨਾ ਫਿਰਨੇ ਹੀ ਪੈਂਦਾ ਹੈਗਾ ਚਲੋ ਇਹ ਤਾਂ ਆਪਣੀ ਇੱਕ ਡਿਊਟੀ ਵੀ ਹੈ ਨਾ ਤੇ ਜ਼ਿੰਮੇਵਾਰੀਆਂ ਵੀ ਨੇ ਤੇ ਹੁਣ ਆਪਾਂ ਮੰਮੀ ਮਾਰਨਿੰਗ ਟਾਈਮ ਸੈਰ ਕਰਦੇ ਫਿਰਦੇ ਨੇ ਤੇ ਨਾਲੇ ਨਾਮ ਜਪਦੇ ਨੇ ਚਲੋ ਮੰਮੀ ਜੀ ਹੈ ਨਾ ਬਿਮਾਰ ਰਹਿੰਦੇ ਨੇ ਉਹਨਾਂ ਤੋਂ ਕੰਮ ਵੀ ਨਹੀਂ ਬਣਦਾ ਹੈਗਾ ਤੇ ਥੋੜਾ ਬਹੁਤਾ ਤੁਰ ਫਿਰ ਕੇ ਆਪਦਾ ਜਿੱਦਾਂ ਕਿ ਬਰਤਨ ਵਗੈਰਾ ਤਾਂ ਕਦੇ-ਕਦੇ ਸਾਫ਼ ਕਰ ਦਿੰਦੇ ਨੇ ਹੋਰ ਜ਼ਿਆਦਾ ਕੰਮ ਉਹਨਾਂ ਤੋਂ ਨਹੀਂ ਬਣਦਾ ਹੁਣ ਦੇਖੋ ਕਿੱਡਾ ਵੱਡਾ ਹਨਾ ਬੇੜਾ ਪੂਰੇ ਬਿੱਗੇ ਦੇ ਵਿੱਚ ਸਾਡਾ ਘਰ ਹੈਗਾ ਹੁਣ ਆਪਾਂ ਇਧਰੋਂ ਡੰਗਰਾਂ ਕਣੀ ਉਹ ਵੀ ਝਾੜੂ ਮਾਰ ਦਿੰਨੇ ਐ ਵੈਸੇ ਤਾਂ ਨਾ ਡੰਗਰਾਂ ਦਾ ਗੋਹਾ ਕੂੜਾ ਜਿਹੜਾ ਉਹ ਤਾਂ ਦੀਦੀ ਹੁਰੀ ਆਉਂਦੇ ਨੇ ਸਿੱਟਣ ਵਾਸਤੇ ਪਰ ਝਾੜੂ ਨਾ ਨਾ ਉਹ ਕਦੇ ਕਦੀ ਮਾਰ ਦਿੰਨੇ ਜਿੱਦਾਂ ਕਿ ਹਫਤੇ 'ਚ ਜੇ ਕਹਿ ਦੇ ਤਾਂ ਇੱਕ ਨਦੀਵਾਰੀ ਮਾਰ ਦਿੰਦੇ ਨੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਨਾ ਸਾਰੇ ਫਰੈਂਡ ਨੂੰ ਤੇ ਦੇਖੋ ਮੀਂਹ ਕਰਕੇ ਇਹ ਏਰੀਆ ਮਲਕੇ ਮੀਂਹ ਤਾਂ ਪਿਆ ਨਹੀਂ ਹੈਗਾ ਜਦੋਂ ਮੋਟਰ ਚੱਲਦੀ ਆ ਸਾਡੀ ਮੋਟਰ ਨਾ ਅੰਦਰ ਹੈਗੀ ਤੇ ਉਹ ਨਾ ਪਾਣੀ ਆ ਕੇ ਫਿਰ ਜਿਹੜਾ ਮਾਣੀ ਮੋਟੀ ਮਿੱਟੀ ਹੁੰਦੀ ਹੈ ਉਹ ਜੰਮ ਜਾਂ ਤੇ ਮਿੱਟੀ ਕੱਟੇ ਨੂੰ ਹਨਾ ਸਾਫ਼ ਕਰਦੇ ਕਰਦੇ ਥੱਕ ਜਾਂਦਾ ਪਹਿਲਾਂ ਨਾ ਮੈਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਇਹ ਮੇਰੇ ਵੀ ਨਾ ਬੈਕ ਦੀ ਕਾਫੀ ਪ੍ਰੋਬਲਮ ਹੋ ਗਈ ਸੀਗੀ ਤੇ ਮੈਨੂੰ ਤੁਰਨਾ ਫਿਰਨੇ 'ਚ ਬਹੁਤ ਦਿੱਕਤ ਆਉਂਦੀ ਸੀਗੀ ਪਰ ਜਿਹੜੀ ਮੈਂ ਕਸਰਤ ਹੈ ਨਾ ਤੁਹਾਨੂੰ ਦੱਸੀਏ ਵੀਡੀਓ ਦੇ ਵਿੱਚ ਨਾ ਮੈਂ ਲਾਈਵ ਵੀ ਦੱਸੀ ਸੀਗੀ ਤੇ ਮੈਂ ਕਿਹਾ ਸੀਗਾ ਵੀ ਮੈਂ ਅਲੱਗ ਤੋਂ ਵੀਡੀਓ ਵੀ ਪਾ ਦੂੰਗੀ ਉਹ ਹਜੇ ਮੈਂ ਪਾਈ ਨਹੀਂ ਪਰ ਮੈਂ ਲਾਈਵ ਦੇ ਵਿੱਚ ਤੁਹਾਨੂੰ ਸਾਰੇ ਦੱਸੀ ਸੀ ਕਿ ਜਿਨ੍ਹਾਂ ਨੂੰ L4 ਤੇ L5 ਹਨਾ ਆਪਣੀਆਂ ਨਰਵਸ ਸਿਸਟਮ ਹੈਗਾ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਬੈਠਣ 'ਚ ਦਿੱਕਤ ਆਉਂਦੀ ਹੈ ਨਾ ਟੂ ਹੀ ਜਿੱਦ ਦਿੱਕਤ ਆਉਂਦੀ ਹੈ ਵੈਸੇ ਨਾ ਸੁੰਭਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ ਸਿਸਟਰ ਨੂੰ ਤਾਂ ਮੈਂ ਉਹ ਵੀਡੀਓ ਨਾ ਦੁਬਾਰਾ ਉਹਦੇ ਵੀ ਅਪਲੋਡ ਕਰ ਦੂੰਗੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਦੇਖੋ ਮੈਨੂੰ ਨਾ 3 ਮਹੀਨੇ ਵੈਡ ਰੈਸਟ ਰੱਖਿਆ ਸੀਗਾ ਪਰ ਹੁਣ ਮੈਂ ਬਿਲਕੁਲ ਠੀਕ ਆ ਤੇ ਹੁਣ ਆਪਾਂ ਪੋਚਾ ਲਗਾ ਦਿੰਨੇ ਆ ਪੋਚਾ ਮੈਂ ਵਾਈਪਰ ਤੇ ਨਾ ਜਿਹੜੇ ਆਪਣੇ ਇਹ ਕੰਬਲ ਹੁੰਦੇ ਇਹਦੇ ਨਾਲ ਲਗਾਣੇ ਵੈਸੇ ਉਹ ਮੋਪ ਵੀ ਹੈਗਾ ਨਾ ਜਿਹਦੇ ਵਿੱਚ ਆਪਾਂ ਬਾਲਟੀ ਜਿwale ਚ ਡਿਪ ਕਰਕੇ ਲਾਉਣੇ ਆ ਪਰ ਉਹਦੇ ਨਾਲ ਨਾ ਮਜ਼ਾ ਜਿਹਾ ਨਹੀਂ ਆਉਂਦਾ ਜਿਹੜਾ ਉਹ ਡੰਡਾ ਜਿਹਾ ਹੁੰਦਾ ਉਹ ਥੋੜੇ ਦਿਨਾਂ ਮ ਪਰ ਇਹ ਡੱਡੇ ਕਰਨੇ ਹਨ ਇਹਨਾਂ ਨੂੰ ਸਫਾਈ ਕਰਨੀ ਵੀ ਹਨ ਉਹ ਇਕੱਲੇ-ਇਕੱਲੇ ਹੁੰਦਾ ਤੇ ਆਪਾਂ ਵਾਈਪਰ ਤੇ ਪਾਇਆ ਸਿੰਪਲ ਤਰੀਕੇ ਦੇ ਨਾਲ ਕੰਬਲ ਨੂੰ ਕੱਟ ਕੇ ਹਨ ਪੋਚਾ ਬਣਾ ਲਿਆ ਹੁਣ ਆਪਾਂ ਇਹ ਤੇ ਸਾਰੇ ਤੇ ਲਗਾ ਦੇਣਾ ਪੋਚਾ ਪਰ ਫਾਇਦਾ ਤਾਂ ਕੋਈ ਹੈ ਨਹੀਂ ਪੋਚੇ ਦਾ ਪਰ ਕੀ ਕਰੀਏ ਇਹਨਾਂ ਲਾਉਣਾ ਪੈਂਦਾ ਕਿਉਂਕਿ ਜਦੋਂ ਹੁਣ ਆਪਾਂ 5-10 ਮਿੰਟਾਂ ਨੂੰ ਫੇਰ ਦੇਖ ਲਈਓ ਨਾ ਕਿੰਨਾ ਮਿੱਟੀ ਧੂੜ ਕੱਟਿਆ ਹਨ ਫੇਰ ਚੜ ਜੂਗਾ ਇਹਦੇ ਉੱਪਰ ਤੇ ਹੁਣ ਆਪਾਂ ਬਾਹਰ ਪੋਚਾ ਲਗਾਤਾ ਹੁਣ ਆਪਾਂ ਥੋੜਾ ਜੰ ਅੰਦਰ ਚੱਲਦੇ ਆ ਇਹ ਮੰਮੀ ਹੋਰਾਂ ਦਾ ਨਾ ਬੈਡਰੂਮ ਹੈ ਕਿਉਂਕਿ ਬੇਬੇ ਜੀ ਨੇ ਵੱਡੇ ਪਾਪਾ ਮੰਮੀ ਉਹਨ ਤੇ ਥਪਾ ਥੋੜੀ ਜੀ ਕਰ ਦਿੰਨਾ ਸਫਾਈ ਚਾਦਰਾਂ ਵਗੈਰਾ ਠੀਕ ਕਰ ਦਿੰਨਾ ਵੈਸੇ ਤਾਂ ਸਾਰਾ ਦਿਨ ਅੰਦਰ ਹੀ ਰਹਿੰਦੇ ਨੇ ਹੁਣ ਗਰਮੀ ਆ ਇੱਕ ਵਾਰ ਛੁੱਟੀਆਂ ਹੋ ਰਹੀਆਂ ਨੇ ਬੱਚਿਆਂ ਨੂੰ ਵੀ ਸਾਰਾ ਦਿਨ ਬਸ ਕਮਰਿਆਂ ਦੇ ਵਿੱਚ ਹੀ ਰਹਿੰਦੇ ਨੇ ਤੇ ਥੋੜਾ ਬਹੁਤਾ ਬਾਹਰ ਨਿਕਲਦੇ ਨੇ ਫਿਰ ਹਾਏ ਗਰਮੀ ਹਾਏ ਗਰਮੀ ਕਰਕੇ ਫਿਰ ਅੰਦਰ ਪੜ ਜਾਂਦੇ ਆ ਦੇਖੋ ਸਾਰੀਆਂ ਮੋਰੀਆਂ ਗੇਟ ਹਨਾ ਬੰਦ ਰਹਿੰਦੇ ਨੇ ਫਿਰ ਵੀ ਇੰਨੀ ਇੰਨੀ ਧੂੜ ਮਿੱਟੀ ਡੇਲੀ ਚੜ ਜਾਂਦੀ ਹੈਗੀ ਤੇ ਮੰਮੀ ਹੋ ਰਹੀ ਵੀ ਕਮਰੇ ਨੂੰ ਥੋੜੀ ਜੀ ਧੁੱਪ ਲੱਗੇ ਕਿਉਂਕਿ ਬੇਬੇ ਜੀ ਬਜ਼ੁਰਗ ਨੇ ਹਨਾ ਉਹਨਾਂ ਕਰਕੇ ਥੋੜਾ ਬਹੁਤਾ ਅੰਦਰ ਬਸ ਸੰਮਲ ਕੇ ਗਰਮੈਸਤ ਜੀ ਪਰ ਜਾਂਦੇ ਨੇ ਕਿਉਂ ਸਾਰਾ ਦਿਨ ਅੰਦਰ ਰਹਿੰਦੇ ਨੇ ਗਰਮੀ ਦੇ ਵਿੱਚ ਬਾਹਰ ਤਾਂ ਉਹ ਸ਼ਾਮ ਨੂੰ ਹੀ ਥੋੜਾ ਬਹੁਤਾ ਜਾਂਦੇ ਆ ਤੇ ਆਪਾਂ ਥੋੜੀ ਬਹੁਤੀ ਸਫਾਈ ਕਰਕੇ ਹੁਣ ਆਪਾਂ ਚਾਦਰਾਂ ਵਗੈਰਾ ਇਹਨਾਂ ਦੀਆਂ ਬਾਅਦ ਦੇ ਵਿੱਚ ਠੀਕ ਕਰਾਂਗੇ ਕਿਉਂਕਿ ਹਜੇ ਕਥਾ ਸੁਣਨੀ ਹੈ ਕਥਾ ਆਉਗੀ ਤੇ ਆਪਣੀ ਜਿਹੜੀ ਹਰਮੰਦਰ ਸਾਹਿਬ ਤੋਂ ਕਥਾ ਆਉਂਦੀ ਹੈ ਉਹ ਸੁਣਦੇ ਨੇ ਫਿਰ ਸਾਰੇ ਜਣੇ ਤੇ ਆਪਾਂ ਨੇ ਕੰਬਲ ਵਗੈਰਾ ਦੀ ਲਗਾਤ ਤਿਆ ਹੁਣ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ ਸਾਡਾ ਬੈਡਰੂਮ ਤੇ ਹਜੇ ਬੇਟਾ ਸੁੱਤਾ ਪਿਆ ਤੇ ਗੁੜੀਆ ਮਾਰਨਿੰਗ ਟਾਈਮ 5 ਵਜੇ ਦੀ ਟਿਊਸ਼ਨ ਤੇ ਗਈ ਹੋਈ ਆ ਤੇ ਮੈਂ ਸੋਚਿਆ ਵੀ ਚਲੋ ਥੋੜੀ ਜਿਹੀ ਸਫਾਈ ਕਰ ਦਿੰਨੇ ਆ ਏਸੀ ਮੈਂ ਇਹਦਾ ਕਰਤਾ ਸੀ ਬੰਦ ਪਰ ਉੱਠਿਆ ਨਹੀਂ ਸੀਗਾ ਹਜੇ ਹੁਣ ਇਹਨੂੰ ਵੀ ਆਪਾਂ ਠਾ ਦਿੰਨੇ ਆ ਕਿਉਂਕਿ ਜਦੋਂ ਗਰਮੀ ਆਉਂਦੀ ਆ ਫਿਰ ਆਪਣੇ ਆਪ ਹੀ ਉੱਠਦੇ ਆ ਤੇ ਆਪਾਂ ਥੋੜੇ ਬਤੇ ਜਿਹੜੀ ਇਹ ਸੀਨਰੀ ਹੈ ਨਾ ਇਹ ਮੈਂ ਖੁਦ ਆਪਣੇ ਹੱਥੀਂ ਪੇਂਟਿੰਗ ਕੀਤੀ ਸੀਗੀ ਤੇ ਸੋਚਿਆ ਸੀਗਾ ਵੀ ਹੈ ਨਾ ਕਿਉਂਕਿ ਉਹ ਤੋਂ ਪਹਿਲਾਂ ਜਦੋਂ ਮੈਰਿਜ ਤੋਂ ਪਹਿਲਾਂ ਬੜੇ ਪਚਾਵਾਂ ਦੇ ਨਾਲ ਸਾਰਾ ਕੁਝ ਉਹ ਕਰਦਿਆਂ ਤੇ ਮੇਰੇ ਵੱਡਾ ਭਰਾ ਮੈਨੂੰ ਨਾ ਹੱਸਣ ਲੱਗ ਜਾਂਦਾ ਕਾਫੀ ਮੈਨੂੰ ਨਾ ਆਰਟ ਐਂਡ ਕ્રાਫਟ ਦਾ ਕਾਫੀ ਸ਼ੌਂਕ ਆ ਉਹਦੇ ਨਾਲ ਆਪਾਂ ਇੱਕ ਚੈਨਲ ਬਣਾਇਆ ਹੁਣ ਦਾ ਹੋਰ YouTube ਤੇ ਆਰਟ ਐਂਡ ਕraft ਕਿਰਨਾ ਆਰਟ ਐਂਡ ਕraft ਉਹਦਾ ਨਾਮ ਰੱਖਿਆ ਹੈਗਾ ਉਹਦੇ ਨਾਲ ਆਪਾਂ ਇਦਾਂ ਦੀਆਂ ਸਾਰੀਆਂ ਵੀਡੀਓਜ਼ ਪਾਇਆ ਕਰਾਂਗੇ ਮੈਨੂੰ ਨਾ ਜਿੱਦਾਂ ਕਿ ਆਪਾਂ ਕੋਈ ਵੀ ਇੱਕ ਹੋਮ ਡੋਆ ਡੈਕੋਰੇਸ਼ਨ ਦੀਆਂ ਚੀਜ਼ਾਂ ਹੋਰ ਨੇ ਬਹੁਤ ਸ਼ੌਂਕ ਹੈ ਇਹਨਾਂ ਦਾ ਮੈਂ ਉਹ ਵੀਡੀਓ ਤੁਹਾਨੂੰ ਤੇ ਅਪਲੋਡ ਕਰਾਂਗਾ ਤੁਸੀਂ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਫਿਰ ਆਪਾਂ ਕੱਢੀ ਮੱਖਣੀ ਤੇ ਉਧਰ ਦੀਦੀ ਹੋਰੀ ਵੀ ਗੋਸਟਣ ਆ ਗਏ ਸੀ ਫਿਰ ਉਹਨਾਂ ਦੀ ਚਾਹ ਵੀ ਰੱਖਤੀ ਸੀਗੀ ਤੇ ਮੱਖਣ ਵਗੈਰਾ ਕੱਢ ਕੇ ਆਪਾਂ ਨੇ ਕਿਉਂਕਿ ਲੱਸੀ ਲੈਣ ਵਾਸਤੇ ਵੀ ਆਉਂਦੇ ਨੇ ਆਪਣੇ ਅੱਜ ਆਪਾਂ ਹੁਣ ਥੋੜੀ ਰੜਕਦੇ ਆ ਕਿਉਂਕਿ ਮੱਜਾਂ ਨਾਲ ਦੋ ਸੀਗੀਆਂ ਜਿਹੜੀਆਂ ਉਹ ਦੁੱਧ ਘਟ ਦੇਣ ਲੱਗੀਆਂ ਤੇ ਮੈਂ ਮੱਖਣਾ ਆਪਣੀ ਮਧਾਣੀ ਤੋਂ ਆਪਾ ਕਢ ਲੈਨੇ ਆ ਰੋਜ਼ ਆਪਾਂ ਆ ਨਾ ਇਸੇ ਤਰੀਕੇ ਨਾਲ ਰੜਕਦੇ ਆ ਤੇ ਅੱਜ ਵੈਸੇ ਕੱਲ ਮਿਸਤਰੀ ਉਹ ਸੌਰੀ ਕੀ ਰੇਟ ਆਉਣ ਵਾਲੇ ਲੱਗੇ ਹੋਏ ਸੀ ਉਹਨਾਂ ਕਰਕੇ ਨਾ ਦੁੱਧ ਥੋੜਾ ਬਚਿਆ ਸੀਗਾ ਤੇ ਪਰ ਫਿਰ ਵੀ ਨਿੰਨਾ ਹੈਗਾ ਸੀ ਮੈਂ ਰੜਕ ਲੈ ਮਾਂ ਵਿਚਾਰੇ ਆਉਣ ਗਿਆ ਨਾ ਗਰੀਬ ਉਹ ਮੋੜਨਗੇ ਤੇ ਆਪਾਂ ਪਾਣੀ ਪਾ ਕੇ ਥੋੜਾ ਥੋੜਾ ਉਹਨਾਂ ਨੂੰ ਵੀ ਸਾਰਿਆਂ ਨੂੰ ੁੱਸੀ ਪਾ ਦਿੰਨੇ ਹੁੰਨੇ ਤੇ ਹੁਣ ਆ ਗਈ ਬਰਤਨਾਂ ਦੀ ਵਾਰੀ ਕਦੇ-ਕਦੇ ਮੰਮੀ ਵੀ ਸਾਫ਼ ਕਰ ਦਿੰਦੇ ਨੇ ਹੁਣ ਆਪਾਂ ਬਰਤਨਾਂ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਧੋ ਲਾਂਗੇ ਫਿਰ ਇਹਨਾਂ ਨੂੰ ਮਾਂਜਾਂਗੇ ਕਿਉਂਕਿ ਸਾਡੇ ਘਰ ਦਾ ਰੁਟੀਨ ਇਹ ਹੈ ਵੀ ਪਹਿਲਾਂ ਬਰਤਨ ਜਿੱਦਾਂ ਕਿ ਆਪਾਂ ਲੰਗਰ ਦੇ ਵਿੱਚ ਉਹਨਾਂ ਧੋਣੇ ਆ ਫਿਰ ਉਹਨਾਂ ਨੂੰ ਮਾਂਜਦੇ ਆ ਫਿਰ ਧੋਣੇ ਆ ਨਾ ਇਦਾਂ ਅਸੀਂ ਬਰਤਨਾਂ ਦੀ ਸਫਾਈ ਕਰਦੇ ਆ ਤੇ ਹੁਣ ਚਲੋ ਬਰਤਨ ਮੇਰੇ ਵਿਚਾਲੇ ਹੀ ਰਹਿ ਗਏ ਤੇ ਉਧਰੋਂ ਮੈਨੂੰ ਚਾਹ ਬਣਾਉਣੀ ਪੈਗੀ ਨਾ ਕਿੰਨੇ ਵੀ ਦੁੱਧ ਨਾ ਬਣਾ ਦੋ ਕਿਉਂਕਿ ਪਾਪਾ ਜੀ ਆਉਣ ਵਾਲੇ ਸੀ ਉਹ ਮੈਂ ਰੱਖਤਾ ਤੇ ਫਿਰ ਮੈਂ ਚਲੀ ਗਈ ਡਰੈੰਗ ਰੂਮ ਦੀ ਸਫਾਈ ਕਰਨ ਤੇ ਡ੍ਰੈੰਗ ਰੂਮ ਦੇ ਵਿੱਚ ਦੇਖੋ ਕਿੰਨੇ ਕੱਪੜਿਆਂ ਦਾ ਖਲਾਰਾ ਪਿਆ ਹੈਗਾ ਅਸੀਂ ਕੱਲ ਭੋਗ ਤੇ ਚਲੇ ਗਏ ਸੀਗੇ ਮੇਰੀ ਮਾਸੀ ਜੀ ਦੀ ਸੱਸ ਦੀ ਡੈਥ ਹੋ ਗਈ ਸੀ ਉਹਨਾਂ ਦੇ ਭੋਗ ਤੇ ਤੇ ਕੱਲ ਦੇ ਤੈ ਮਾਰਨ ਵਾਲੇ ਕੱਪੜੇ ਪਹਿਨੇ ਤਾਂ ਮੈਂ ਮੰਮੀ ਜੀ ਨੂੰ ਫੜਾ ਦੂੰਗੀ ਪਰ ਮੈਂ ਹੁਣ ਇਹਨਾਂ ਦੇ ਸੋਫੇ ਵਗੈਰਾ ਸਾਰਾ ਕੁਝ ਠੀਕ ਕਰਕੇ ਫੇਰ ਸੋਚਦਿਆਂ ਵੀ ਹੁਣ ਰੋਟੀ ਦੇ ਵਿੱਚ ਕੀ ਬਣਾਈਏ ਕਿਉਂਕਿ ਜਦੋਂ ਸਾਰੇ ਘਰੇ ਹੁੰਦੇ ਨੇ ਨਾ ਉਦੋਂ ਇਹ ਹੋ ਜਾਂਦਾ ਵੀ ਹੁਣ ਰੋਟੀ ਬਣਾਉਣੀ ਆ ਵੀ ਕੀ ਬਣਾਈਏ ਤਾਂ ਸੋਚਿਆ ਵੀ ਅੱਜ ਮਿੱਸੀ ਰੋਟੀ ਨਾਲ ਚਟਨੀ ਬਣਾ ਲੈਣੇ ਤੇ ਹੁਣ ਮੈਂ ਸੋਚ ਰਹੀ ਆ ਵੀ ਚਾਹਾਂ ਤੇ ਮਿਰਚਾਂ ਵਗੈਰਾ ਤੇ ਪੁਦੀਨਾ ਵਗੈਰਾ ਤੋੜ ਲਿਆ ਵਾ ਤੇ ਹਜੇ ਕੱਪੜੇ ਵੀ ਮਸ਼ੀਨ 'ਚ ਮੈਂ ਕੁਝ ਪਾਤੇ ਸੀ ਕੁਝ ਹਜੇ ਪਾਉਣੇ ਆਗੇ ਤੇ ਹੁਣ ਆਪਾਂ ਚੱਲਦੇ ਆਂ ਡਰੈਇੰਗ ਰੂਮ ਦੀ ਆਪਣੀ ਹੋ ਗਈ ਸਫਾਈ ਤੁਸੀਂ ਵੀ ਦੱਸਿਓ ਕਿ ਤੁਸੀਂ ਸਾਰੇ ਕੰਮ ਇਹ ਆਪ ਕਰਦੇ ਹੋ ਕਿਉਂਕਿ ਮੈਂ ਤਾਂ ਨਾ ਮਾਰਨਿੰਗ ਟਾਈਮ ਤੋਂ ਲੱਗ ਜਾਨੀ ਆ ਸ਼ਾਮ ਨੂੰ ਦੇਖੋ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਡੇਲੀ ਮੇਰੀ ਡਿਊਟੀ ਹੁੰਦੀ ਆ ਤੇ ਕਿਚਨਿੰਗ ਟੇਬਲ ਤੇ ਉਦੋਂ ਖਲਾਰਾ ਪਾ ਦਿੰਦੇ ਨੇ ਖਾਣਾ ਖਾਣ ਜੋਗੀ ਜਗਾ ਵੀ ਨਹੀਂ ਛੱਡਦੇ ਹੈਗੇ ਬੱਚੇ ਟੀਫਨ ਜਿੰਨਿਆਂ ਵੀ ਬਕਸ ਵਗੈਰਾ ਸਾਰਾ ਕੁਝ ਆ ਕੇ ਨਾ ਤੇ ਚੱਲਦਾ ਤੇ ਆਪਣਾ ਸੂਜ ਵਾਲਾ ਸਟੈਂਡ ਹੈ ਜਿਹੜਾ ਜੁੱਤੀਆਂ ਵੀ ਦੇਖੋ ਕਿਉਂਕਿ ਕੱਲ ਅਸੀਂ ਗਏ ਸੀਗੇ ਉਹ ਵੀ ਬਾਹਰ ਸੁੱਟੀਆਂ ਪਈਆਂ ਨੇ ਸਾਰਿਆਂ ਦੀਆਂ ਇੰਨੀਆਂ ਜੁੱਤੀਆਂ ਕਰ ਲੈਂਦੇ ਨੇ ਨਾ ਫਿਰ ਪਾਉਣ ਵੇਲੇ ਕਹਿਣਗੇ ਸਾਡੇ ਕੋਲੇ ਜੁੱਤੀ ਨਹੀਂ ਹੈਗੀ ਮੈਂ ਜੁੱਤੀਆਂ ਦਾ ਕਲੈਕਸ਼ਨ ਤੁਹਾਨੂੰ ਕਿਤੇ ਦਿਨ ਫੇਰ ਦਿਖਾਉਂਗੀ ਕਿਉਂਕਿ ਦੇਖੋ ਸੂਜ ਨੇ ਜਿਹੜੇ ਹਰ ਇੱਕ ਬੇਟੇ ਦਾ ਅਲੱਗ ਗੁੜੀਆ ਦਾ ਅਲੱਗ ਪਾਪਾ ਦੇ ਡਾਡਾ ਮਨ ਲੀਏ ਵੱਡੇ ਪਾਪਾ ਜੀ ਦੇ ਅਲੱਗ ਨੇ ਨਾ ਐਦਾਂ ਸਾਰਿਆਂ ਦਾ ਫੋਨ ਹਾਂਜੀ ਹੁਣੇ ਆਪਣਾ ਜੁੱਤੀਆਂ ਵਾਲਾ ਸਟੈਂਡ ਵੀ ਆਪਾਂ ਨੇ ਥੋੜਾ ਜਿਹਾ ਸਮਾਰਟ ਤੇ ਅੱਗੇ ਆਪਾਂ ਆਪਣਾ ਹੋਮ ਟੂਰ ਤੁਹਾਨੂੰ ਕੱਲ ਨੂੰ ਕਰਾਵਾਂਗੇ ਪਰ ਅੱਜ ਮੈਂ ਤੁਹਾਨੂੰ ਮੋਟ ਮੋਟਾ ਜਾਨਾ ਦਿਖਾਇਆਗਾ ਤੇ ਹੁਣ ਆਪਾਂ ਨੇ ਬੇਟੇ ਨੂੰ ਵੀ ਮੈਂ ਕਿਹਾ ਵੀ ਉੱਠ ਘੜ ਤੇ ਹੁਣ ਪੱਚਾੜੂ ਲਗਾ ਦੀਏ ਫਟਾਫਟ ਅੰਦਰ ਤੇ ਝਾੜੂ ਲਗਾ ਕੇ ਪੋਚਾ ਜਿਵੇਂ ਬਾਅਦ ਦੇ ਵਿੱਚ ਲਗਾਉਂਗੀ ਕਿਉਂਕਿ ਪੋਚਾ ਜੇ ਮਾਰਨਿੰਗ ਟਾਈਮ ਲਗਾ ਦਿੰਦੇ ਨਾ ਫਿਰ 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 ਕੇ ਨਾ ਸਾਰੇ ਪੈੜਾਂ ਉਦਾਂ ਹੀ ਵਗੈਰਾ ਕਰ ਦਿੰਦੇ ਨੇ ਤੇ ਮੋਟਾ ਮੋਟਾ ਜਮੈਂ ਮਾਰ ਦਿੰਨੀ ਆ ਪੋਚਾ ਕਿਉਂਕਿ ਚੰਗੇ ਤਰੀਕੇ ਦੇ ਨਾਲ ਫਰਨਲ ਵਗੈਰਾ ਪਾ ਕੇ ਇਹਨਾਂ ਜੈਲਾਈਜੋਲ ਵਾਜੇ ਵਿੱਚ ਲਗਾਉਂਗੀ ਤੇ ਇਦਾਂ ਕਿਰਕਿਰ ਜੀ ਹੋ ਜਾਂਦੀ ਮੈਨੂੰ ਥੋੜੀ ਜੀ ਆਦਤ ਹੈ ਮੈਂ ਅੰਦਰ ਨਾਲ ਨੰਗੇ ਪੈਰੀਂ ਜ਼ਿਆਦਾ ਫਿਰਦੀ ਆ ਹੁਣ ਬਸ ਮੈਂ ਜੁੱਤੇ ਬਾਹਰ ਉਤਾਰ ਦੇਣੇ ਨੇ ਤੇ ਨੰਗੇ ਪੈਰੀਂ ਫਿਰੂ ਮੈਨੂੰ ਸਾਰੇ ਹਾਸ ਦਿੰਦੇ ਨੇ ਵੀ ਤੂੰ ਨੰਗੇ ਪੈਰੀਂ ਇੰਨਾ ਨਾ ਫਿਰਿਆ ਕਰ ਅੱਡੀਆਂ ਫਟ ਜਾਣਗੀਆਂ ਤੇ ਆਪਾਂ ਮੋਟਾ-ਮੋਟਾ ਜਆ ਪੋਚਾ ਵੀ ਲਗਾਤਾ ਸਾਰੇ ਨਾ ਪੈਰਾਂ ਨੂੰ ਨਾ ਕਿਰਕਿਰ ਜੀ ਬਹੁਤ ਜ਼ਿਆਦਾ ਹੁੰਦੀ ਹੈਗੀ ਤੇ ਦੇਖੋ ਇੰਨਾ ਕੰਮ ਕਰਨ ਦੇ ਬਾਵਜੂਦ ਨਾ ਜਦੋਂ ਫਿਰ ਜੋ ਕੋਈ ਆ ਕੇ ਕਹਦੇ ਵੀ ਹਾਂ ਤੂੰ ਬੈਠ ਜਾ ਥੱਕ ਗਈ ਦੇਖੋ ਪਛੇ ਸਾਰਾ ਦਿਨ ਕੰਮ ਕਰੀ ਜਾਈਏ ਹੈ ਨਾ ਫਿਰ ਵੀ ਕੋਈ ਇਦਾਂ ਨਹੀਂ ਤਾਰੀਫ ਨਹੀਂ ਕਰਦਾ ਹੁੰਦਾ ਨਾ ਜਿਦਾਂ ਕਿ ਸਰਬਜੀਤ ਦੀਦੀ ਵੀ ਕਹਿੰਦੇ ਨੇ ਵੀ ਕੋਈ ਪਿਆਰ ਦੇ ਸਿਰਫ ਆਪਾਂ ਕੇ ਦੋ ਬੋਲੀ ਹੁੰਦੇ ਨੇ ਵੀ ਹੈ ਨਾ ਚਲੋ ਤੁਸੀਂ ਥੱਕ ਗਏ ਹੋਮੋਂਗੇ ਬੈਹ ਜੋ ਇੱਕ ਔਰਤ ਨਾ ਇੰਨੀ ਆ ਜਿਆਦੇ ਮਤਲਕੇ ਜ਼ਿੰਮੇਵਾਰੀਆਂ ਸਾਮਦੀ ਹੈ ਪਰ ਉਹਨੂੰ ਕੋਈ ਹੀ ਸਮਝਦਾ ਹੁੰਦਾ ਨਾ ਤੇ ਜਦੋਂ ਉਹਨੂੰ ਐਦਾਂ ਕੋਈ ਗੱਲ ਨੂੰ ਕਹਿੰਦੀ ਆ ਫਿਰ ਉਹਨੂੰ ਉਹਨਾ ਮਿੰਟ ਚ ਕਹਿੰਦੇ ਨੇ ਵੀ ਇਹ ਕਿਹੜਾ ਤੇਰਾ ਘਰ ਹੈ ਨਾ ਦੇਖੋ ਪਹਿਲਾਂ ਉਹ ਪੇਕੇ ਘਰ ਸੰਭਾਲਦੀ ਆ ਫਿਰ ਸਹੁਰੇ ਘਰ ਆ ਕੇ ਉਹਨੂੰ ਸੰਭਾਲੀ ਜਾਂਦੀ ਆ ਪਰ ਉਹਦੇ ਹਨਾ ਕਿਤੇ ਵੀ ਕੋਈ ਵੀ ਐਦਾਂ ਨਹੀਂ ਹੁੰਦਾ ਵੀ ਉਹਦਾ ਘਰ ਹੈ ਕੋਈ ਵੀ ਉਹਨੂੰ ਮਿੰਟ ਚ ਕਹਿ ਦਿੰਦਾ ਨਾ ਵੀ ਜਾ ਤੂੰ ਘਰੋਂ ਵਗ ਜਾ ਸਾਡਾ ਘਰ ਹੈ ਇਹ ਪਰ ਚਲੋ ਪ੍ਰਮਾਤਮਾ ਨੇ ਔਰਤ ਨੂੰ ਸਾਵਰੀ ਇਹਨਾਂ ਦਿੱਤਾ ਹੈ ਹੁਣ ਆਪਾਂ ਵਰਤਨ ਵਗੈਰਾ ਵੀ ਚੱਕ ਤੇ ਤੇ ਗੁੜੀ ਆਉਣ ਵਾਲੀ ਉਹਦੇ ਬਾਅਦ ਜੂਸ ਤਿਆਰ ਕਰਤਾ ਤੇ ਪਾਪਾ ਨੂੰ ਕੱਚੀ ਦਸੀ ਪਿੰਦੇ ਨੇ ਜਾਂ ਫਿਰ ਉਸ ਕੈਸ ਵਗੈਰਾ ਪਿੰਦੇ ਨੇ ਤੇ ਉਹਨਾਂ ਦਾ ਦੁੱਧ ਹੈ ਜਿਹੜਾ ਆਪਣੇ ਵਾਲੀ ਦੇ ਕੇ ਰੱਖਤੀ ਉਹਨੂੰ ਅਲੱਗ ਪਾ ਦਾਂਗੇ ਤੇ ਥੋੜਾ ਜਿਹਾ ਆਪਾਂ ਉਹਨਾਂ ਨੂੰ ਸਕੈਸ਼ ਬਣਾ ਦਿੰਨੇ ਆ ਕਿਉਂਕਿ ਮਾਰਨਿੰਗ ਟਾਈਮ ਬਾਦਾਮ ਤੇ ਉਹ ਦੁੱਧ ਹੀ ਲੈਂਦੇ ਨੇ ਤੇ ਗੁੜੀਆਂ ਆਪਣਾ ਜੂਸ ਤੇ ਬਾਦਾਮ ਰੱਖਤੀ ਨੇ ਇਹ ਉਹਨਾਂ ਦਾ ਹੁਣ ਆ ਕੇ ਮਾਰਨਿੰਗ ਟਾਈਮ ਦਾ ਬ੍ਰੇਕਫਾਸਟ ਵਾਂਗੂ ਹੀ ਹੋ ਜਾਊਗਾ ਕਿਉਂਕਿ ਉਹ 5 ਵਜੇ ਦੇ ਗਏ ਹੋਏ ਨੇ ਤੇ ਹੁਣ ਆਪਾਂ ਮਸ਼ੀਨ 'ਚ ਕੱਪੜੇ ਵੀ ਪਾ ਦਿੰਨੇ ਆ ਪਹਿਲਾਂ ਕੱਲ ਸ਼ਾਮ ਨੂੰ ਪਾਤੇ ਸੀਗੇ ਮੈਂ ਉਹ ਕੱਪੜੇ ਕਢਾਲ ਲੇ ਤੇ ਹੁਣ ਹੋਰ ਪਾ ਦਿੰਨੇ ਆ ਦੇਖੋ ਸਾਰਾ ਦਿਨ ਇਹੀ ਕੰਮ ਚੱਲਦਾ ਰਹਿੰਦਾ ਦੇਖੋ ਸਾਰੇ ਕੰਮ ਨੇ ਜਿਹੜੇ ਅਲੱਗ-ਅਲੱਗ ਆਪਾਂ ਇਹਨਾਂ ਦਾ ਦਰੱਖਤੀਏ ਕਿਸੇ ਦਾ 1500 ਲੈਂਦੇ ਨੇ ਕਿਸੇ ਦਾ 2000 ਲੈਂਦੇ ਨੇ ਇਦਾਂ ਆਪਾਂ ਤਾਂ ਸਾਰੇ ਹੈ ਨਾ ਕਾਊਂਟਿੰਗ ਕਰੀਏ ਤਾਂ ਕਮ ਸੇ ਕਮ 20-25000 ਰੁਪਇਆ ਬਣ ਜਾਂਦਾ ਜਿਹੜਾ ਕਿ ਇੱਕ ਹਨਾ ਔਰਤ ਹੈ ਜਿਹੜੀ ਘਰ ਦੀ ਉਹ ਬਚਾਉਂਦੀ ਹੈ ਇੱਕ ਆਦਮੀ ਸਿਰਫ ਆ ਕੇ ਕਹਿੰਦੇ ਨੇ ਹਨਾ ਵੀ ਮੈਂ 30000 ਲੈ ਕੇ ਆਇਆ ਕਮਾ ਕੇ ਮੈਂ 40000 ਲੈ ਕੇ ਆਇਆ ਪਰ ਉਹ ਇਹ ਨਹੀਂ ਸੋਚਦਾ ਵੀ ਜਿੰਨੇ ਇਹਨੇ ਬਚਾਇਆ 30-40000 ਹਨਾ ਉਹ ਵੀ ਤਾਂ ਕਿਤੇ ਹੋਇਆ ਉਹ ਇਹ ਉਹਦੋਂ ਵੀ ਵੱਧ ਜੌਬ ਕਰਦੀ ਹੈ ਤੇ ਹੁਣ ਆਪਣੇ ਹੁਣ ਆਪਾਂ ਚਲੋ ਕੱਪੜੇ ਸੁਕਣੇ ਪਾ ਦਈਏ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਆਂ ਅੰਦਰ ਚਟਨੀ ਦੀ ਤਿਆਰੀ ਕਿਉਂਕਿ ਹਸਬੰਦ ਜੀ ਕਹਿੰਦੇ ਵੀ ਛੇਤੀ ਛੇਤੀ ਕੰਮ ਨਿਵੇੜ ਅਤੇ ਆਪਾਂ ਚੱਲੀਏ ਕਿਉਂਕਿ ਧੁੱਪ ਬਹੁਤ ਹੋ ਜਾਂਦੀ ਸਾਨੂੰ ਕਈ ਕੰਮ ਨੇਗੇ ਤੇ ਇਸ ਲਈ ਅਸੀਂ ਜਲਦੀ ਜਲਦੀ ਕੰਮ ਨਿਵੇੜ ਰਹੇ ਹਾਂ ਕੱਪੜੇ ਸੁਕਣੇ ਪਾਤੇ ਨੇ ਆਪਾਂ ਨੇ ਸਾਰੇ ਹਾਂਜੀ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ ਵੀਡੀਓ ਚੰਗੀ ਲੱਗੀ ਲਾਈਕ ਮੈਂਨ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੀ ਦੂਸਰੀ ਗੱਡੀ ਵੀ ਕਰਿਆਂ ਅੱਗੇ ਪਾਪਾ ਜੀ ਹੋਰ ਹੀ ਆ ਚੁੱਕੇ ਨੇ ਤੇ ਹੁਣ ਆਪਾਂ ਚਟਨੀ ਦੀ ਤਿਆਰੀ Sarifre, nu, sāc riekāt.